ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਤੇ ਲੱਗੇ ਜੀ ਆਪਾਂ ਅੱਜ ਦਾ ਵਲੌਗ ਸ਼ੁਰੂ ਕਰਨ। ਟਾਈਮ ਹੋ ਗਿਆ ਸਵੇਰ ਦੇ 5:45 ਦਾ ਟਾਈਮ ਹੋ ਗਿਆ ਤੇ ਜਸ਼ਨ ਦੀ ਵਰਦੀ ਪ੍ਰੈਸ ਕਰ ਰਹੀ। ਹੋਰ ਆਪਾਂ ਮੇਰਾ ਦੁੱਧ ਵਾਲਾ ਕੰਮ ਧਾਰਾਂ ਵਾਲਾ ਸਾਰਾ ਨਿਬੇੜਤਾ ਤੇ ਘਿਓ ਵਗੈਰਾ ਕੱਢਤਾ, ਭਾਂਡੇ ਚੱਕ ਤੇ ਸਾਰੇ ਦੁੱਧ ਵਾਲ ਵਾਲੇ। ਤੇ ਬਾਕੀ ਭੈਣ ਭਰਾ ਜਿਹੜੇ ਆਪਣੇ ਚੈਨਲ ਤੇ ਨਵੇਂ ਹੁੰਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਜੇਕਰ ਵੀਡੀਓ ਥੋੜੀ ਜਿਹੀ ਵਧੀਆ ਲੱਗਦੀ ਹੈ ਨਾ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰ ਦਿਆ ਕਰੋ। ਤੇ ਅਸੀਂ ਜਸ਼ਨ ਦਾ ਪਾਣੀ ਪੂਣੀ ਗਰਮ ਕਰ ਰੱਖਿਆ। ਕਿਹਦੇ ਕਿਹਦੇ ਜਵਾਕ ਦੀ ਦੱਸਿਓ ਕਮੈਂਟ ਕਰਕੇ ਜ਼ਰੂਰ ਵੀ ਗਰਮ ਪਾਣੀ ਨਾਲ ਨਹਾਉਣ ਵੀ ਲੱਗ ਗਏ। ਸਾਡਾ ਜਸ਼ਨ ਤਾਂ ਗਰਮ ਪਾਣੀ ਨਾਲ ਨਹਾਉਣ ਲੱਗ ਗਿਆ। ਤੇ ਪਤਾ ਕੀ ਹੈ ਜੀ, ਜਦੋਂ ਇਹ ਠੰਡੇ ਪਾਣੀ ਨਾਲ ਨਹਾ ਲਏ ਨਾ ਸਵੇਰੇ, ਫਿਰ ਇਹਨੂੰ ਛਿੱਕਾਂ ਲੱਗ ਜਾਂਦੀਆਂ, ਮੇਰੇ ਵਰਗਾ ਹੀ ਹੈ। ਤੇ ਤਾਂ ਕਰਕੇ ਫਿਰ ਮੈਂ ਇਹਦਾ ਗਰਮ ਪਾਣੀ ਧਰ ਦਿੰਦੀ ਹੁੰਦੀ ਹਾਂ। ਤੇ ਇਹ ਵੀ ਵਾਹਵਾ ਟਾਈਮ ਦਾ ਉੱਠਿਆ ਜੀ, ਅੱਜ 5:30 ਵਜੇ ਉੱਠ ਖੜਾ ਸੀਗਾ, ਕਿਉਂਕਿ ਇਹਨੇ ਸਕੂਲ ਦਾ ਅੱਜ ਟੈਸਟ ਵਗੈਰਾ ਇਹਦੇ ਤੇ ਯਾਦ ਕਰਨੀ ਸੀਗੇ ਬਸ। ਤੇ ਹੁਣ ਆਖੀ ਜਾਂਦਾ, ਕਹਿੰਦਾ ਮੰਮੀ ਦੋ ਕੁ ਪਰਚਾ ਮੈਨੂੰ ਸਮਝਾ ਦੇ। ਮੈਂ ਕੋਈ ਨਹੀਂ ਸਮਝਾ ਦਿੰਦੀ ਹਾਂ। ਆਹ ਕਾਪੀ ਧਰੀ ਬੈਠਾ ਮੇਰੇ ਕੋਲ। ਤੇ ਬਸ ਜੀ ਲੱਗੇ ਪਏ ਆ ਕੰਮ ਧੰਦੇ। ਤੇ ਬੱਦਲਵਾਈ ਪੂਰੀ ਹੋਈ ਪਈ ਹੈ, ਜਮਾਂ ਐ ਵੀ ਸਾਫ਼ ਹੈ ਨੀ ਗਾ ਮੌਸਮ ਵੀ, ਬੱਦਲਵਾਈ ਵੀ ਹੋਈ ਪਈ ਹੈ ਤੇ ਗਰਮੀ ਵੀ ਬਹੁਤ ਹੈ। ਐਂ ਲੱਗਦਾ ਵੀ ਮੀਂਹ ਆਊਗਾ ਸ਼ਾਇਦ, ਤਿੱਕਰ ਪੂਰਾ ਬਣਿਆ ਖੜਾ ਬੱਦਲ। ਬਸ ਹੁਣ ਆਪਾਂ ਇੱਧਰੋਂ ਵਰਦੀ ਵਰਦੀ ਪ੍ਰੈਸ ਕਰਕੇ ਬੋਕਰ ਚੱਕਦੇ ਹਾਂ ਤੇ ਗੋਹੇ ਕੂੜੇ ਵਾਲਾ ਕੰਮ ਨਿਬੇੜ ਕੇ ਫਿਰ ਆਪਾਂ ਜਸ਼ਨ ਨੂੰ ਰੈਡੀ ਕਰਾਂਗੇ ਆ ਕੇ ਉੱਧਰੋਂ। ਤੇ ਨਹਾ ਨੂਹ ਜਸ਼ਨ ਮਿਲੂਗਾ ਆਪਣੇ ਆਉਂਦਿਆਂ ਨੂੰ। ਬਸ ਇਹਦਾ ਰੋਟੀ ਪਾਣੀ ਬਣਾਉਣਾ ਹੁੰਦਾ ਜੀ ਹੁਣ ਤਾਂ। ਹੁਣ ਤਾਂ ਇਹ ਆਪੇ ਤਿਆਰ ਹੋ ਜਾਂਦਾ, ਬਸ ਵਰਦੀ ਵਗੈਰਾ ਪ੍ਰੈਸ ਕਰਨੀ ਹੁੰਦੀ ਹੈ। ਬੈਲ ਬੋਟਮ ਇਹਨੂੰ ਜਸ਼ਨ ਉਹ ਆ ਗਿਆ ਬੂਟ ਕੱਟ, ਇਹਨੂੰ ਬੈਲ ਬੋਟਮ ਆਦੇ ਹੈ। ਲਓ ਜੀ, ਆਪਾਂ ਲੱਗ ਗਏ ਬੋਕਰ ਮਾਰਨ ਤੇ ਘਰੇ ਸਾਰੇ ਲਾਤੀ, ਬਾਹਰ ਬਾਹਰ ਰਹੇਗੀ। ਫਿਰ ਕਰਦੇ ਹਾਂ ਜਸ਼ਨ ਨੂੰ ਤਿਆਰ। ਕੀ ਟਾਈਮ ਹੋ ਗਿਆ?
ਪਤਾ ਨਹੀਂ।
ਦੇਖਿਆ ਨਹੀਂ?
7, 6:35 ਹੋ ਗਏ ਸੀ।
6:35। ਤੇ ਜਸ਼ਨ ਦੇ ਡੈਡੀ ਚਕਾਈ ਜਾਂਦੇ ਆ ਮੰਮੀ ਨੂੰ ਗੋਹਾ। ਤੇ ਕਿਉਂਕਿ ਮੈਂ ਹਜੇ ਚਾਹ ਕਰਨੀ ਹੈ ਜੀ, ਚਾਹ ਕਰਕੇ ਫਿਰ ਜਸ਼ਨ ਨੂੰ ਤਿਆਰ ਕਰਨਾ ਟਾਈਮ ਲੱਗ ਜਾਂਦਾ ਮਾੜੇ ਮਾੜੇ ਨਾਲ। ਬੋਕਰ ਆਪਾਂ ਲਾ ਤੀ ਸਾਰੇ ਤੇ ਮਸ਼ੀਨ 'ਚ ਕੱਪੜੇ ਪਾ ਤੇ। ਕੰਮ ਕਰਦੇ ਕਰਦੇ ਇੱਧਰਲਾ ਧੋਤੇ ਜਾਣਗੇ, ਬਸ ਫਿਰ ਝੱਲਣ ਝੱਲਣ ਵਾਲੇ ਰਹਿ ਜਾਣਗੇ। ਤੇ ਕਣੀਆਂ ਵੀ ਡਿੱਗ ਕੇ ਹਟ ਗਈਆਂ ਭੂਰ ਜੀ। ਚਿੜੀਆਂ ਦੇਖ ਜੱਸੂ ਬੋਲਦੀ, ਕਿੱਡੀ ਸੋਹਣੀ ਹੋ ਗਈ ਬੇਰੀ ਹਨਾ, ਹਰੀ ਹਰੀ।
ਹੂੰ, ਕੇਰਾਂ ਤਾਂ ਐਂ ਲੱਗਿਆ ਹੁਣ ਤਾਂ ਖਤਮ ਹੈ ਬਸ।
ਹੋਰ ਆਏ ਸੀ ਵੀ ਹੁਣ ਮੇਰੇ ਫੁੱਟਦੀ ਨੀ, ਪੱਤੇ ਨਹੀਂ ਕੱਢਦੀ, ਕੱਢ ਹੀ ਲਈ ਆ ਜਾ ਇੱਧਰ।
ਅੱਜ ਕਿੰਨੀ ਤਰੀਕ ਆ ਮੰਮੀ? 12।
ਚਿੜੀਆਂ ਦਿਖਾ ਲਿਆ ਉਧਰੋਂ।
ਕਿੱਥੇ?
ਚਿੜੀਆਂ ਦੀ ਬਾਜ।
ਉਹ ਆਪਣੀ ਅੰਗੂਰਾਂ ਦੀ ਬੱਲ ਵਾਲੀ ਚੋਂ ਘਾਹ ਕੱਢਣ ਵਾਲਾ, ਅੰਗੂਰ ਵਾਲੀ ਚੋਂ ਘਾਹ ਕੱਢਣ ਵਾਲਾ।
ਬਾਹਲਾ ਹੋ ਗਿਆ।
ਨਹੀਂ ਤਾਂ ਉਹਨੂੰ ਕਿੱਡੀ ਹੋ ਗਈ।
ਹਵਾ ਹੀ ਨਹੀਂ ਲੱਗਦੀ ਉਹਨੂੰ। ਹਵਾ ਲੱਗੇ ਤਾਂ ਹੋਰ ਉਹ ਕੱਢੇ ਲੱਗਣਾ, ਹਵਾ ਨਹੀਂ ਲੱਗਦੀ।
ਜਿੰਮੀ।
ਖੇਤ ਜਾ ਕੇ ਆਉਣਾ ਇਹਨਾਂ ਨੇ, ਤਾਂ ਉਡੀਕਦੇ ਆ ਪਾਪੇ ਨੂੰ।
ਆਉਂਦਾ ਪਾਪਾ।
ਹੂੰ।
ਆਉਂਦਾ ਰਿਹਾ।
ਚਲੋ ਖੇਤ। ਲੋ ਜੀ, ਆਪਾਂ ਲੱਗ ਗਏ ਜਸ਼ਨੇ ਦੀ ਰੋਟੀ ਬਣਾਉਣ ਤੇ ਜਸ਼ਨ ਆਪਣਾ ਪਰੌਂਠੇ ਵਗੈਰਾ ਨਹੀਂ ਲੈ ਕੇ ਜਾਂਦਾ, ਬਸ ਆਏ ਸਿੰਪਲ ਰੋਟੀ ਲੈ ਕੇ ਜਾਂਦਾ। ਤੇ ਉਹ ਤਾਂ ਮੈਂ ਇਹਨੂੰ ਮਾੜਾ ਜਿਹਾ ਘਿਓ ਲਾ ਕੇ ਦਿੰਦੀ ਹੁੰਦੀ ਸੀ ਪਹਿਲਾਂ 2-3 ਦਿਨ, ਤੇ ਸਕੂਲੋਂ ਆ ਕੇ ਆਖ ਦਿੰਦਾ, ਮੰਮੀ ਰੋਟੀ ਸਵਾਦ ਨਹੀਂ ਲੱਗਦੀ, ਪੋਲੀ ਜੀ ਰੋਟੀ ਨਹੀਂ ਬਣਦੀ। ਤੇ ਫਿਰ ਮੈਂ ਇਹਨੂੰ ਹੁਣ ਦੋਨੇ ਪਾਸੇ ਘਿਓ ਲਾ ਕੇ ਦੇਣ ਲੱਗ ਗਈ ਰੋਟੀ ਦੇ। ਹੁੰਦਾ ਤਾਂ ਜੀ ਮਾੜਾ ਹੀ ਆ ਤਵੇ ਤੇ ਘਿਓ ਲੱਗਿਆ, ਤੇ ਕਹਿੰਦੇ ਖਾਣਾ ਨਹੀਂ ਚਾਹੀਦਾ, ਕਈ ਭੈਣਾਂ ਨੇ ਕਮੈਂਟ ਕਰਕੇ ਵੀ ਦੱਸਿਆ ਆਪਾਂ ਨੂੰ। ਤੇ ਪਰ ਜਸ਼ਨ ਆਏ ਜੀ ਸਕੂਲ 'ਚ ਰੋਟੀ ਥੋੜ੍ਹੀ ਜਿਹੀ ਪੋਲੀ ਰਹਿੰਦੀ ਹੈ ਹਨਾ। ਤੇ ਜਸ਼ਨ ਆਪਣਾ ਹੋ ਗਿਆ ਰੈਡੀ। ਤੇ ਜਾਂ ਤਾਂ ਪੁੱਤ ਮੈਨੂੰ ਗੰਢਾ ਲਿਆ ਦੇ।
ਹੂੰ।
ਖਾਣਾ ਤਾਂ ਕੱਦੂ ਦੀ ਦਾਲ ਨਾਲ।
ਨਹੀਂ ਆਉਣਾ।
ਲਿਆ, ਛੋਟਾ ਜਿਹਾ ਲਿਆ ਕੇ ਦੇ, ਜਿੰਨਾ ਕੁ ਤੂੰ ਖਾਏਗਾ। ਹੁਣ ਤਾਂ ਫਾੜੀਆਂ ਛੱਡ ਜਾਂਦਾ ਪਲੇਟ 'ਚ।
ਜਾਨ।
ਲਓ ਜੀ, ਜਸ਼ਨ ਆਪਣਾ ਖਾ ਰਿਹਾ ਰੋਟੀ, ਐਂ ਖਾ ਲੈਂਦਾ ਮੇਰੇ ਕੋਲੇ ਬਹਿ ਕੇ ਤੇ ਪਾਣੀ ਨਾ ਖਾ ਰਿਹਾ। ਤੁਸੀਂ ਆਖੋਗੇ ਕਿਉਂਕਿ ਇਹਦੀ ਵਿਚਾਰੇ ਦੀ ਦਵਾਈ ਚੱਲਦੀ ਹੈ ਨਾ, ਲੱਸੀ ਤੇ ਸਾਰਾ ਦਹੀਂ ਬੰਦ ਕਰ ਰੱਖਿਆ। ਜੀ ਕਰਦਾ ਪੁੱਤ ਲੱਸੀ ਨੂੰ? ਕੋਈ ਨਹੀਂ, ਠੀਕ ਹੋ ਜਾ, ਛੇਤੀ ਛੇਤੀ ਠੀਕ ਹੋ ਜਾ ਵਿਚਾਰਾ ਜੀ। ਇੰਨੀ ਦਵਾਈ ਲੈਣੀ ਕਿਹੜਾ ਸੌਖੀ ਹੈ। ਤੇ ਆਪਦਾ ਦਹੀਂ, ਲੱਸੀ, ਦੁੱਧ ਸਾਰਾ ਪੀਣ ਲੱਗ ਜੇ। ਤੇ ਊਂ ਤਾਂ ਮੈਂ ਇਹਨੂੰ ਆਹ ਹੁਣ ਆਪਣੀ ਪੇਮੈਂਟ ਆਈ ਸੀ, ਇਹਨੂੰ ਬਦਾਮ ਲਿਆ ਕੇ ਦੇ ਰੱਖੇ ਆ। ਬਦਾਮ ਭਿਉਂ ਦਿੰਦਾ, ਸਵੇਰੇ ਖਾ ਲੈਂਦਾ, ਚਾਹ ਪੀ ਕੇ ਬਾਅਦ ਚ ਖਾਂਦਾ ਜਦੋਂ ਉੱਠਦਾ। ਤੇ ਹਜੇ ਪਏ ਹੈਗੇ, ਕੋਈ ਨਹੀਂ, ਮੈਂ ਕਿਹਾ ਹੋਰ ਲਿਆ ਦੂੰ ਫਿਰ। ਠੀਕ ਹੈ, ਸਤਿ ਸ਼੍ਰੀ ਅਕਾਲ ਕੌਣ ਬੁਲਾਊ? ਸਤਿ ਸ਼੍ਰੀ ਅਕਾਲ ਜੀ। ਲਓ ਜੀ, ਖਾ ਰਿਹਾ ਰੋਟੀ ਤੇ ਮੈਂ ਵੀ ਝਾੜੂ ਚੱਕਦੀ ਹਾਂ ਹੁਣ, ਕਿਰਾਂ ਤਾਂ ਸਮਾਨ ਸਾਂਭਦੀ ਹਾਂ। ਟਿਫਨ ਤੇਰਾ ਲੈ ਜੀ ਜਗਾ, ਰੋਟੀ ਖਾ ਕੇ ਬੈਗ 'ਚ ਪਾ ਲਈ। ਓਕੇ। ਆ ਤੇਰੀਆਂ ਕਿਤਾਬਾਂ ਪੁੱਤ ਕੰਮ ਦੀਆਂ ਨਹੀਂ ਗੇ।
ਜਿਹੜੀਆਂ ਮੰਮੀ ਨੂੰ ਸਿੰਘ ਰੱਖਦੀਆਂ ਮੈਂ।
ਉਹ ਵੀ ਮਤਲਬ
ਇਹਨਾਂ ਦਾ ਵਰਕ ਹੋ ਗਿਆ।
ਹੋ ਗਿਆ ਨਾ।
ਜਿਵੇਂ ਐਸਐਸਟੀ ਦੀਆਂ ਤਿੰਨ ਬੁੱਕਾਂ ਹੈ, ਦੋ ਤਾਂ ਹੋ ਗਈਆਂ।
ਸਾਰੀ ਦਵਾਈ ਨਾਲ ਪੇਟੀ ਭਰੀ ਹੋਈ।
ਇੱਕ ਬੈਗ 'ਚ।
ਹੁਣ ਮਤਲਬ ਇਹ ਚਾਹੀਦੀਆਂ ਤਾਂ ਹੋਣਗੀਆਂ ਕਿ ਨਹੀਂ?
ਹਜੇ ਤਾਂ ਨਹੀਂ ਚਾਹੀਦੀਆਂ।
ਲਓ ਜੀ, ਆਪਾਂ ਲੱਗ ਝਾੜੂ ਕੱਢਣ। ਜਸ਼ਨ ਨੂੰ ਆਪਾਂ ਰੈਡੀ ਕਰਤਾ ਤੇ ਜਸ਼ਨ ਦਾ ਟਾਈਮ। ਅੱਜ ਪ੍ਰੀਤ ਭਰੀਆਂ ਦਾ ਫੋਨ ਨਹੀਂ ਆਇਆ। ਨਿੱਕੀ ਰੋਂਦੀ ਸੀ ਕੱਲ?
ਕਿਵੇਂ?
ਮਾਰਦੀ ਸੀ ਪ੍ਰੀਤ ਉਹਦੇ?
ਨਾ।
ਕੁਛ ਬੋਲੀ ਨਹੀਂ?
ਹੂੰ।
ਅੱਛਾ।
ਕਿਉਂ, ਫੋਨ ਆਇਆ ਸੀ?
ਨਾ, ਫੋਨ ਤਾਂ ਨਹੀਂ ਆਇਆ। ਤੇ ਡੈਡੀ ਕਰੀ ਜਾਂਦਾ ਸੀ ਨਾ, ਰੋਂਦੀ ਸੀਗੀ।
ਨਾ।
ਲੋ ਜੀ, ਜਸ਼ਨਾ ਚੱਲਿਆ ਸਕੂਲ। ਸਕੂਟਰੀ ਆਪਣੀ ਫੇਰ ਖਰਾਬ ਹੋ ਗਈ ਜੀ, ਖੜੀ ਹੈ। ਅੱਜ ਆਦੇ ਸੀਗੇ ਉਹ ਭਾਈ ਵੀ ਦੇਖ ਕੇ ਜਾਵਾਂਗੇ, ਤੇ ਪਤਾ ਨਹੀਂ ਕੀ ਗੜਬੜ ਹੋਈ ਪਈ ਉਹਦੇ 'ਚ, ਪਤਾ ਨਹੀਂ ਲੱਗਦਾ ਕੁਛ। ਘਰੇ ਵੀ ਮੱਥਾ ਮਾਰ ਕੇ ਦੇਖ ਲਿਆ। ਹੁਣ ਕਹਿੰਦੇ ਸੀ ਅੱਜ ਆਊਗਾ ਮਿਸਤਰੀ ਕਾਲਿਆਂ ਵਾਲੀ ਤੋਂ, ਫਿਰ ਉਹ ਚੈੱਕ ਕਰਨਗੇ ਆ ਕੇ, ਕਿਉਂਕਿ ਕੋਈ ਜ਼ਿਆਦਾ ਹੀ ਫਾਲਟ ਆ। ਲਓ ਜੀ, ਇੱਥੇ ਮੈਂ ਪੋਚੇ ਵਗੈਰਾ ਲਾਤੇ ਸੀ ਸਾਰੇ, ਝਾੜੂ ਵਗੈਰਾ ਕੱਢ ਕੇ ਤੇ ਪੋਚੇ ਲਾ ਕੇ, ਤੇ ਪੋਚਾ ਮੈਂ ਰਸੋਈ ਦੇ ਵਿੱਚ ਲਾਤਾ ਸੀ। ਤੇ ਫਿਰ ਮੈਂ ਇਹ ਤੋਂ ਬਾਅਦ ਆਟਾ ਗੋਟਾ ਗੁੰਨ ਲਿਆ ਤੇ ਦੂਜੀ ਵਾਰ ਵਾਲੇ ਜਿਹੜੇ ਚਾਹ ਵਾਲੇ ਭਾਂਡੇ ਉਹ ਚੱਕੇ। ਤੇ ਆਟਾ ਗੁੰਨ ਕੇ ਟਾਈਮ ਕਾਫੀ ਪਿਆ ਸੀ, 8:30 ਦਾ ਟਾਈਮ ਹੋਇਆ ਸੀ। ਰੋਟੀ ਸਾਡੇ ਨਾਲ ਲੇਟ ਹੀ ਖਾਂਦੇ ਆ। ਹੁਣ ਮੈਨੂੰ 2-3 ਦਿਨ ਹੋ ਗਏ, ਮੈਂ ਸੁਨੇਹਾ ਰੋਟੀ ਪਕਾ ਦਿੰਦੀ ਹਾਂ, ਪਰ ਖਾਂਦੇ ਉਹੀ ਟਾਈਮ 'ਤੇ ਆ, 9:30 ਵਜੇ। ਤੇ ਫਿਰ ਮੇਰੇ ਕੋਲ ਟਾਈਮ ਪਿਆ ਸੀ, ਮੈਂ ਕਿਹਾ ਚਲ ਆਪਾਂ ਆਟਾ ਪਾ ਗਏ। ਮੈਂ ਕਿਹਾ 2-3 ਦਿਨ ਹੋ ਗਏ, ਉਦੋਂ ਆਟਾ ਪਿਆ ਨਹੀਂ ਟੈਂਕੀ 'ਚ, ਕਿਉਂਕਿ ਮੈਨੂੰ ਪਰਸੋਂ ਦਾ ਜ਼ੁਕਾਮ ਹੋ ਗਿਆ, ਕੱਲ੍ਹ ਵੀ ਸਾਰਾ ਦਿਨ ਜਾਂ ਰੇਸ਼ਾ ਡਿੱਗੀ ਗਿਆ। ਤੇ ਤੁਹਾਨੂੰ ਪਤਾ ਆਟੇ ਗੋਟੇ ਨਾਲ ਫੇਰ ਨਾ ਵੀ ਨਾ ਹੋਰ ਹੀ ਚੜ੍ਹ ਜਾਂਦੀ ਵਾ, ਗਰਦਾ ਜਿਹਾ ਚੜ੍ਹਨ ਲੱਗ ਜਾਂਦਾ, ਫੱਕ ਜੀ ਬੱਲੀ ਨਾ ਨੱਕ ਨੂੰ, ਤੇ ਫੇਰ ਫੇਰ ਛਿੱਕਾਂ ਆਉਣ ਲੱਗ ਜਾਂਦੀਆਂ। ਅੱਜ ਮੈਂ ਠੀਕ ਸੀ, ਮੈਂ ਕਿਹਾ ਚੱਲ ਆਪਾਂ ਟਾਈਮ ਵੀ ਹੈਗਾ, ਮੈਂ ਕਿਹਾ ਹਜੇ ਰੋਟੀ ਨਹੀਂ ਪਕਾਉਂਦੇ ਤੇ ਰੋਟੀ 'ਚ ਟਾਈਮ ਪਿਆ, ਮੈਂ ਕਿਹਾ ਉਹਨੇ ਆਪਾਂ ਆਟਾ ਪਾ ਦਈਏ। ਤੇ ਕੁਛ ਅੱਜ ਆਏ ਸੀਗਾ, ਥੋੜ੍ਹੀਆਂ ਹੀ ਰੋਟੀਆਂ ਲਾਉਣੀਆਂ ਸੀਗੀਆਂ। ਜਸ਼ਨਾ ਕੱਲ੍ਹ ਵੀ ਮੈਨੂੰ ਆਦਾ ਸੀ ਆ ਕੇ, ਮੰਮੀ ਚੌਲ ਬਣਾ ਦੇ। ਕੱਲ੍ਹ ਮੈਂ ਆਪ ਹੀ ਸੈੱਟ ਹੈ ਨਹੀਂ ਸੀ ਕੱਲ੍ਹ। ਫਿਰ ਮੈਂ ਕਿਹਾ ਪੁੱਤ ਅੱਜ ਨਹੀਂ ਬਣਦੇ, ਮੈਂ ਕਿਹਾ ਪੁੱਤ ਅੱਜ ਨਾ ਇੱਕ ਤਾਂ ਜਦੋਂ ਜ਼ੁਕਾਮ ਜਿਹਾ ਹੋ ਜਾਂਦਾ, ਬੱਲਾ ਹੀ ਹੋ ਜਾਂਦਾ ਬੰਦਾ, ਜਿਵੇਂ ਬੁਖਾਰ ਹੋਇਆ ਹੁੰਦਾ, ਹੱਡ ਭੰਨਣੀ ਜਿਹੀ ਹੋ ਜਾਂਦੀ ਹੈ। ਤੇ ਅੱਜ ਫਿਰ ਅੱਜ ਵੀ ਕਹਿ ਕੇ ਗਿਆ ਜਾਂਦਾ, ਮੰਮੀ ਮੇਰੇ ਆਉਂਦੇ ਨੂੰ ਚੌਲ ਬਣਾ ਦੀ, ਨਮਕੀਨ ਚੌਲ ਖਾਂਦਾ ਜੇ ਜ਼ਿਆਦਾ ਸਾਡਾ। ਮੈਂ ਕਿਹਾ ਕੋਈ ਨਹੀਂ ਬਣਾ ਦੂੰ। ਲਓ ਜੀ, ਤਾਂ ਕਰਕੇ ਮੈਂ ਕਿਹਾ ਚੱਲ ਰੋਟੀਆਂ ਤਾਂ ਥੋੜ੍ਹੀਆਂ ਬਣਾਉਣੀਆਂ ਆਪਾਂ, ਮੈਂ ਕਿਹਾ ਚੱਲ ਆਪਾਂ ਉਹਨੇ ਆਟਾ ਪਾ ਦਈਏ, ਪਰਸੋਂ ਦਾ ਪਿਆ, ਮੈਂ ਕਿਹਾ ਚੌਥੇ ਦਾ ਲਿਆਂਦਾ। ਤੇ ਬਾਕੀ ਮੀਂਹ ਕਣੀ ਵਾਲਾ ਮੌਸਮ ਹੋਇਆ ਪਿਆ ਸੀ। ਪਹਿਲਾਂ ਤਾਂ ਸਵੇਰੇ ਕਿਣਮਣ ਕਿਣਮਣ ਜੀ ਹੋ ਕੇ ਹਟੀ ਆ, ਤੇ ਮੈਂ ਕਿਹਾ ਮੀਂਹ ਕਣੀ ਵਾਲਾ ਮੌਸਮ ਹੋਇਆ ਪਿਆ। ਕਈ ਵਾਰੀ ਆਪਣੀ ਰਸੋਈ ਦਾ ਊਂ ਤਾਂ ਮਿੱਟੀ ਪਾਤੀ ਜੀ, ਪਤਾ ਨਹੀਂ ਲੱਗਦਾ ਨਾ ਕਦੋਂ ਕਿੱਥੇ ਚੌਂ ਜੇ, ਹੈ ਨਾ। ਲਓ ਜੀ, ਆਪਾਂ ਇਹ ਤੋਂ ਬਾਅਦ ਥੋੜ੍ਹਾ ਥੋੜ੍ਹਾ ਪਾ ਕੇ ਕੌਲੇ ਨਾਲ ਤੇ ਮੁੜ ਕੇ ਆਪਾਂ ਪਾਤਾ ਸੀਗਾ ਗੱਟਾ ਚੱਕ ਕੇ। ਤੇ ਇਹ ਗੱਟਾ ਜੀ ਆਪਾਂ ਹਜੇ ਨਹੀਂ ਝਾੜ ਕੇ ਆਉਂਦੇ, ਝਾੜ ਕੇ ਆਵਾਂਗੇ ਆਪਾਂ ਗੱਟਾ ਜਦੋਂ ਪਸ਼ੂ ਬੰਨੇ ਆਥਣੇ ਦੁਬਾਰੇ। ਤੇ ਕਿਉਂਕਿ ਹੁਣ ਝਾੜਿਆ ਤਾਂ ਫਿਰ ਨਾ ਖੁਰਨੀਆਂ ਦੇ ਵਿੱਚ ਉਹ ਕੀੜੇ ਆ ਜਾਂਦੇ ਆਪਣੇ ਨਾ, ਉੱਥੇ ਖੁਰਨੀਆਂ ਕੋਲੇ ਕੀੜਿਆਂ ਨੇ ਭੌਣ ਲਾ ਰੱਖਿਆ ਗਾ, ਤੇ ਵੀ ਬਾਹਰਲੇ ਪਾਸੇ ਆ, ਤੇ ਫਿਰ ਵੀ ਉਹ ਆਲਿਆਂ ਜਿਹਾਂ ਦੇ ਵਿੱਚ ਦੀ ਆ ਜਾਂਦੇ ਹੈਗੇ, ਤੇ ਤਾਂ ਕਰਕੇ ਫਿਰ ਦਵਾਈ ਵਗੈਰਾ ਪਾਉਣੀ ਪੈਂਦੀ ਆ, ਹੈ ਨਾ, ਉੱਥੇ ਲੋਟ ਨਹੀਂ ਆਉਂਦਾ। ਮੈਂ ਕਿਹਾ ਚੱਲ ਜਦੋਂ ਪਸ਼ੂ ਪਸ਼ੂ ਬੰਨੇ, ਨੀਰਾ ਚਾਰਾ ਪਾਇਆ, ਉਦੋਂ ਝਾੜਦਾ ਗੱਟਾ, ਕਿਉਂਕਿ ਉਹਨਾਂ ਨਾਲੇ ਪਸ਼ੂ ਵੀ ਵਾਹਵਾ ਆਟਾ ਜਾਂ ਭੁੱਕੇ ਤੋਂ ਨੀਰਾ ਖਾ ਲੈਣਗੇ।
ਝੋਟੀ ਮੂਹਰੇ ਝਾੜ ਆਵਾਂਗੇ ਜੀ। ਤੇ ਲਓ ਜੀ, ਆਟੇ ਵਾਲਾ ਕੰਮ ਆਪਾਂ ਦਿੱਤਾ ਸੀ ਨਿਮੇੜ, ਤੇ ਉਤਲੇ ਕੱਪੜੇ ਨਾਲ ਆਪਾਂ ਟੈਂਕੀ ਟੂੰਕੀ ਸਮਾਰ ਕੇ ਦਿੱਤੀ ਸੀਗੀ ਝਾੜ। ਤੇ ਮੁੜ ਕੇ ਆਪਾਂ ਇਹ ਤੋਂ ਬਾਅਦ ਊਂ ਤਾਂ ਮੈਂ ਪੋਚਾ ਲਾਇਆ ਸੀਗਾ, ਤੇ ਫਿਰ ਮੈਂ ਕਿਹਾ ਚੱਲ ਦੁਬਾਰੇ ਕੱਢ ਦੂੰਗੀ ਪੋਚਾ। ਮੈਂ ਕਿਹਾ ਹੁਣ ਲੱਗਦੇ ਹੱਥ, ਮੈਂ ਕਿਹਾ ਆਪਾਂ ਆਟਾ ਪਾ ਹੀ ਦੇਈਏ। ਜਦੋਂ ਬੰਦੇ ਦਾ ਮਨ ਜਾ ਬਣਾ ਲੇ ਨਾ ਵੀ ਆਟਾ ਪਾ ਦਈਏ ਹੈ ਨਾ, ਫਿਰ ਪੈ ਜਾਂਦਾ ਜੀ। ਆਹ ਵੀ ਘੋਲ ਕਰ ਲਈਏ, ਫਿਰ ਰਹਿੰਦਾ ਰਹਿ ਜਾਂਦਾ। ਤਾਂ ਕਰਕੇ ਫਿਰ ਇਹ ਤੋਂ ਬਾਅਦ ਆਪਾਂ ਲੱਗ ਗਏ ਸੀਗੇ ਜੀ, ਜਿੰਨੇ ਕੁ ਥਾਂ 'ਚ ਆਟਾ ਜਿਹਾ ਖਿਲਰਿਆ ਸੀ, ਪੋਚਾ ਘਸਾਤਾ ਸੀਗਾ। ਤੇ ਚਲੋ ਜੀ, ਆਟੇ ਵਾਲਾ ਕੰਮ ਆਪਣਾ ਨਿਬੜ ਗਿਆ ਹੈ ਨਾ। ਬਸ ਇਹ ਤੋਂ ਬਾਅਦ ਮੈਂ ਰੋਟੀ ਵਗੈਰਾ ਬਣਾਈ, ਰੋਟੀ ਬਣਾ ਕੇ ਸਾਰਿਆਂ ਨੇ ਖਾ ਲਈ ਸੀ ਟਾਈਮ ਨਾਲ। ਫਿਰ ਭਾਂਡੇ ਭੁੰਡੇ ਚੱਕੇ ਜੀ। ਬਸ ਕੇਰਾਂ ਆਪਣੇ ਸਵੇਰ ਦੇ ਕੰਮ ਧੰਦੇ ਜਿੰਨੇ ਕੁ ਸੀਗੇ ਆਪਾਂ, ਜਿੰਨੇ ਕੁ ਮੈਥੋਂ ਹੋ ਸਕੇ ਜੀ, ਓਨੇ ਕੁ ਆਪਾਂ ਤੁਹਾਡੇ ਨਾਲ ਸ਼ੇਅਰ ਕਰਤੇ ਸੀਗੇ, ਕਿਉਂਕਿ ਬਸ ਆਹੀ ਕੰਮ ਹੁੰਦੇ ਆ ਜੀ ਸਵੇਰ ਦੇ ਹੈ ਨਾ। ਜ਼ਿਆਦੇ ਘਰੇ ਕੋਈ ਬੋਲ ਚਾਲ ਜੀ ਨਹੀਂ ਹੁੰਦੀ, ਹੁਣ ਸਾਰੇ ਚੁੱਪ ਚੁੱਪ ਜੇ ਰਹਿੰਦੇ ਆ ਹੈ ਨਾ, ਤਾਂ ਕਰਕੇ ਆਪਦਾ ਵੀ ਮਨ ਜਾ ਨਹੀਂ ਕਰਦਾ ਵੀ ਜ਼ਿਆਦੇ। ਅੱਗੇ ਵਧੀਆ ਹੱਸ ਖੇਡ ਕੇ ਬਲੌਗ ਬਣਾਉਂਦੇ ਸੀ, ਬਸ ਹੁਣ ਮਨ ਹੀ ਨਹੀਂ ਕਰਦਾ। ਤੇ ਚਲੋ ਬਸ ਹੁਣ ਜਿਵੇਂ ਆਖਦੇ ਹੁੰਦੇ ਗੱਡੀ ਰੁੜੀ ਜਾਂਦੀ ਹੈ, ਰੋੜੀ ਜਾਂਦੇ ਆ, ਚਲੋ ਹੌਲੀ ਹੌਲੀ ਸਾਰਾ ਕੁਝ ਠੀਕ ਹੋ ਜਾਣਾਗਾ। ਲਓ ਜੀ, ਕੰਮ ਧੰਦਾ ਨਿਬੇੜ ਲਿਆ ਆਪਾਂ ਕੇਰਾਂ ਸਵੇਰ ਦਾ ਸਾਰਾ, ਤੇ ਬਸ ਹੁਣ ਚਾਹ ਤਾਂ ਰੱਖੀ ਮੇਰੀ ਚਾਹ ਰਹਿ ਗਈ ਜਾਂ ਬੈੱਡ ਤੇ ਰਹਿ ਗਿਆ ਕੱਪੜਾ ਕੁੱਪੜਾ ਮਾਰਨ ਵਾਲਾ ਸ਼ੀਸ਼ੇ ਵਗੈਰਾ ਤੇ। ਮੈਂ ਕਿਹਾ ਚੱਲ ਪਹਿਲਾਂ ਚਾਹ ਕਰਕੇ ਆਪਾਂ ਖੇਤ ਭੇਜ ਦਈਏ। ਡੈਡੀ ਤਾਂ ਜਾ ਵੜੇ, ਰੋਟੀ ਵੀ ਖੇਤ ਹੀ ਹੈ ਡੈਡੀ ਦੀ, ਜਸ਼ਨ ਦੇ ਡੈਡੀ ਵੀ ਹੁਣ ਚਾਹ ਲੈ ਕੇ ਜਾਣਗੇ ਖੇਤ। ਤੇ ਕੇਰਾਂ ਮੰਮੀ ਪਸ਼ੂ ਨਮਾਈ ਜਾਂਦੇ ਸੀਗੇ, ਪੈਪ ਲਾ ਕੇ ਦਿੱਤੀ ਸੀਗੀ, ਤੇ ਤਾਂ ਕਰਕੇ ਹੁਣ ਉੱਥੇ ਖੜੇ ਹੈਗੇ। ਉਹ ਪੈਪ ਨਾ ਲਹਿ ਜਾਂਦੀ ਹੈ ਕਈ ਵਾਰੀ ਉੱਥੋਂ, ਤਾਰ ਜੀ ਊਂ ਤਾਂ ਵਲੇਟੀ ਹੋਈ ਆ, ਪਰ ਜਦੋਂ ਮਾੜਾ ਮੋਟਾ ਪੈਰ ਪੂਰ ਧਰ ਦਿੰਦੀਆਂ ਮੈਸਾਂ, ਫਿਰ ਲਹਿ ਜਾਂਦੀ ਹੈ। ਤੇ ਮੰਮੀ ਨਵਾਈ ਜਾਂਦੇ ਸੀਗੇ ਪਸ਼ੂ। ਤੇ ਬਸ ਜੀ ਚਾਹ ਚੂ ਕਰਕੇ ਤੇ ਬਸ ਆਪਣਾ ਕੰਮ ਫਤਿਹ ਆ, ਫਿਰ ਨਹਾਵਾਂਗੇ। ਸੋਹਣੀ ਹਵਾ ਚੱਲੀ ਜਾਂਦੀ ਜੀ ਇੱਥੇ, ਵਧੀਆ ਪੱਛੋਂ ਦੀ ਹਵਾ ਚੱਲ ਰਹੀ ਹੈ, ਬਹੁਤ ਜ਼ਿਆਦਾ ਠੰਡੀ ਠੰਡੀ ਆ ਰਹੀ ਹੈ ਇੱਧਰ ਜੰਗਲੇ ਵੀ ਦੀ। ਤੇ ਚਲੋ ਜੀ, ਬਸ ਕੰਮ ਧੰਦਾ ਨਿਬੜ ਗਿਆ। ਬਸ ਹੁਣ ਤਾਂ ਸਾਰਿਆਂ ਨਾਲੋਂ ਵੱਡੀ ਟੈਨਸ਼ਨ ਭੈਣ ਦੀ ਰਹਿ ਗਈ ਹੈ ਨਾ, ਆਪਦੇ ਘਰੇ ਆ ਜੇ, ਆ ਪ੍ਰੀਤ ਹੋਰੀਆਂ ਕੋਲੇ ਆ ਜੇ ਹੈ ਨਾ, ਤਾਂ ਟੈਨਸ਼ਨ ਘਟੇ ਮਾੜੀ ਮੋਟੀ। ਤੇ ਕਿਉਂਕਿ ਆਏਂ ਆ ਜੀ ਥੋੜ੍ਹਾ ਜਿਹਾ ਵੀ ਜਦੋਂ ਸਕੀਆਂ ਭੈਣਾਂ ਹੁੰਦੀਆਂ ਹੈ ਨਾ, ਵੀ ਇੱਕ ਘਰੇ ਵਿਆਹੀਆਂ ਹੋਣ ਹੈ ਨਾ, ਤਾਂ ਵੀ ਜੇ ਇੱਕ ਦੁਖੀ ਹੁੰਦੀ ਹੈ, ਦੂਜੀ ਆਟੋਮੈਟਿਕ ਨਾਲ ਦੁਖੀ ਹੋਊਗੀ ਹੋਊਗੀ ਹੈ ਨਾ। ਤੇ ਕਿਉਂਕਿ ਵੀ ਪਰਿਵਾਰ ਹੁਣ ਜੇ ਕੁਛ ਭੈਣ ਨੂੰ ਕਹਿੰਦੇ ਆ ਹੈ ਨਾ, ਫਿਰ ਮੈਂ ਕੋਲੇ ਸੁਣਨਾ ਮੈਨੂੰ ਬਹੁਤ ਔਖਾ ਹੋ ਜਾਂਦਾ ਉਸ ਚੀਜ਼ ਬਾਰੇ, ਕਿਉਂਕਿ ਆਪਾਂ ਆਪਦੇ ਭੈਣ ਭਰਾ ਬਾਰੇ ਕੁਛ ਵੀ ਨਹੀਂ ਸੁਣ ਸਕਦੇ ਹੈ ਨਾ। ਤਾਂ ਵੀ ਥੋੜ੍ਹਾ ਜਿਹਾ ਵੀ ਔਖਾ ਤਾਂ ਬਹੁਤ ਹੋ ਰਿਹਾ ਹੈ ਨਾ। ਤੇ ਬਾਕੀ ਤੁਸੀਂ ਆਪ ਸਿਆਣੇ ਹੋ ਹੈ ਨਾ, ਸਮਝ ਸਕਦੇ ਹੋ ਹੈ ਨਾ ਵੀ ਘਰ ਦਾ ਕੀ ਮਾਹੌਲ ਹੋਊਗਾ, ਕਿਵੇਂ ਕੁਛ ਹੋਊਗਾ ਹੈ ਨਾ। ਤੇ ਬਾਕੀ ਚਲੋ ਜੋ ਵੀ ਹੋ ਰਿਹਾ, ਚਲੋ ਠੀਕ ਆ ਹੈ ਨਾ। ਇਹ ਵੀ ਆਪਦੇ ਹੁੰਦੇ ਆਪਦਾ ਪਰਿਵਾਰ ਆ ਹੈ ਨਾ, ਤਾਂ ਆਪਾਂ ਇਹਨਾਂ ਨਾਲ ਜੇ ਕੁਛ ਵੀ ਬੋਲਾਂਗੇ ਹੈ ਨਾ, ਤਾਂ ਫਿਰ ਵੀ ਆਪਦਾ ਹੀ ਪਰਿਵਾਰ ਆ ਜੀ ਹੈ ਨਾ। ਇਹ ਆਪਾਂ ਚੰਗੇ ਨਹੀਂ ਲੱਗਦੇ, ਸੋਹਣੇ ਨਹੀਂ ਲੱਗਦੇ। ਮੇਰੇ 'ਚ ਇਹ ਇੱਕ ਉਹ ਹੈ ਵੀ ਮੇਰੇ 'ਚ ਨਾ ਸਹਿਣ ਸ਼ਕਤੀ ਜਿਹੜੀ ਹੁੰਦੀ ਹੈ, ਸਹਿਣ ਦੀ ਸ਼ਕਤੀ ਹੁੰਦੀ ਹੈ, ਉਹ ਬਹੁਤ ਜ਼ਿਆਦਾ ਹੈ। ਅਤੇ ਮੈਂ ਹਰੇਕ ਚੀਜ਼ ਸਹਿ ਜਾਂਦੀ ਹੁੰਦੀ ਹਾਂ, ਮੈਂ ਬੋਲਦੀ ਬਹੁਤ ਘੱਟ ਹੁੰਦੀ ਹਾਂ। ਅਤੇ ਬਾਕੀ ਜੇ ਕੁਛ ਐਂ ਹੋਇਆ ਪਿਆ ਹੈ ਨਾ, ਘਰਦਿਆਂ ਨੂੰ ਵੀ ਥੋੜ੍ਹਾ ਜਿਹਾ ਵੀ ਮੈਂ ਬੋਲਦੀ ਨਹੀਂ, ਚੁੱਪ ਕਰਕੇ ਤੁਰੀ ਫਿਰਦੀ ਹਾਂ ਹੈ ਨਾ। ਇਹਨਾਂ ਦੇ ਮਨ 'ਚ ਸ਼ਾਇਦ ਵੀ ਐਂ ਹੋਊਗਾ ਵੀ ਹਾਂ ਵੀ ਸਾਨੂੰ ਉਹ ਕਹਿ ਰਹੀ ਆ ਹੈ ਨਾ, ਵੀ ਜ਼ਿੰਮੇਵਾਰ ਵੀ ਸਾਨੂੰ ਵੀ ਸਮਝ ਰਹੀ ਹੈ ਇਹ ਭੈਣ ਨਾਲ ਜੋ ਵੀ ਹੋ ਰਿਹਾ ਹੈ ਨਾ। ਤਾਂ ਇਹੋ ਜਿਹੀ ਤਾਂ ਵੈਸੇ ਕੋਈ ਗੱਲ ਨਹੀਂ ਜੀ, ਬਸ ਆਪਦਾ ਮਨ ਹੀ ਹੈ ਨਹੀਂ ਹੈ ਨਾ। ਜਦੋਂ ਔਖਾ ਉਹ ਭੈਣ ਭਰਾ ਹੋਵੇ ਹੈ ਨਾ ਔਖਾ, ਤਾਂ ਥੋੜ੍ਹਾ ਜਿਹਾ ਵੀ ਮਨ ਨਹੀਂ ਕਰਦਾ ਹੁੰਦਾ ਬੋਲਣ, ਚੁੱਪ ਕਰਕੇ ਫਿਰਦੀ ਰਹਿੰਦੀ ਹਾਂ ਜੀ ਹੈ ਨਾ। ਅਤੇ ਬਾਕੀ ਦੁਖੀ ਤਾਂ ਜੀ ਸਾਰੇ ਹੀ ਆ ਹੈ ਨਾ, ਸਾਰਾ ਪਰਿਵਾਰ ਹੀ ਟੈਨਸ਼ਨ ਦੇ ਵਿੱਚ ਫਿਰਦਾ ਹੈ ਨਾ। ਕੋਈ ਵੀ ਜਿਹੜੇ ਸਕੂਨ ਸੀਗਾ ਸਾਰਿਆਂ ਦਾ ਹੈ ਨਾ, ਸਕੂਨ ਹੈ ਨਹੀਂ ਹੁਣ ਘਰੇ ਬਿਲਕੁਲ ਵੀ। ਅਤੇ ਬਸ ਚੁੱਪ ਕਰਕੇ ਜੇ ਫਿਰਦੇ ਰਹਿੰਦੇ ਆ ਸਾਰੇ ਹੈ ਨਾ। ਕੋਈ ਜਿਹੜਾ ਸਕੂਨ ਆ ਜ਼ਿੰਦਗੀ ਦਾ, ਉਹ ਖਤਮ ਹੋ ਗਿਆ ਜਮਾਂ ਬਿਲਕੁਲ ਵੀ। ਹੁਣ ਜਦੋਂ ਹੌਲੀ ਹੌਲੀ ਸਾਰਾ ਕੁਝ ਸੈੱਟ ਹੋਣਾ ਹੈ ਨਾ, ਉਹ ਤੇ ਉਹ ਫਿਰ ਹੌਲੀ ਹੌਲੀ ਉਹ ਹੋਣਾ। ਬਾਕੀ ਜੇ ਕੋਈ ਕੁਛ ਮੈਨੂੰ ਕਹਿੰਦੇ ਆ ਹੈ ਨਾ, ਜੇ ਮੈਂ ਕੋਈ ਜਵਾਬਦੇਹੀ ਕਰਦੀ ਹਾਂ, ਬੋਲਦੀ ਹਾਂ ਜਾਂ ਬੋਲੂੰਗੀ ਹੈ ਨਾ, ਤਾਂ ਇਹ ਮੇਰੀ ਵੀ ਇਹ ਉਹ ਹੁੰਦਾ ਜੀ ਆਪਦਾ ਪਰਿਵਾਰ ਆ ਹੈ ਨਾ, ਇਹ ਕੁਛ ਵੀ ਕਹਿ ਸਕਦਾ, ਆਪਾਂ ਇੱਥੇ ਰਹਿਣਾ ਗਾ। ਅਤੇ ਵੀ ਉਹ ਚੀਜ਼ ਨੂੰ ਆਪਾਂ ਨੂੰ ਸਮਝਣਾ ਚਾਹੀਦਾ। ਇਹਨਾਂ ਨਾਲ ਬੋਲ ਕੇ ਜੇ ਆਪਾਂ ਜਾਵਾਂਗੇ ਕਿੱਥੇ ਹੈ ਨਾ। ਅਤੇ ਇਹ ਆ 15 ਸਾਲ ਹੁਣ ਵਿਆਹ ਨੂੰ ਹੋ ਗਏ, ਪੁੱਤ ਮੇਰਾ ਵੀ ਗੱਭਰੂ ਹੋ ਗਿਆ, ਧੀਆਂ ਭੈਣ ਦੀਆਂ ਮੁਟਿਆਰਾਂ ਹੋ ਰਹੀਆਂ ਹੈ ਨਾ, ਵੱਡੀ ਤਾਂ ਜਮਾਂ ਮੁਟਿਆਰ ਹੋ ਰਹੀ ਹੈ। ਪਰ ਇਸ ਚੀਜ਼ ਨੂੰ ਸੋਚ ਕੇ, ਥੋੜ੍ਹਾ ਜਿਹਾ ਸੋਚ ਸਮਝ ਕੇ ਉਹ ਕਰਨਾ ਪੈਂਦਾ ਹੈ ਨਾ, ਵੀ ਆਪਣਾ ਪਰਿਵਾਰ ਹੈ ਇਹ ਹੈ ਨਾ। ਅਤੇ ਬਾਕੀ ਪਰਿਵਾਰ ਆਦੇ ਹੁੰਦੇ ਜੇ ਕੁਛ ਚੰਗਾ ਮਾੜਾ ਸੋਚਦਾ ਹੈ ਨਾ, ਇਹਨਾਂ ਨੂੰ ਵੀ ਪਤਾ ਹੀ ਹੁੰਦਾ ਖੈਰ। ਅਤੇ ਚਲੋ ਬਾਕੀ ਉਹ ਭੈਣ ਦਾ ਹੈ ਨਾ ਜੋ ਫੈਸਲਾ, ਹੁਣ ਉਹ ਭੈਣ 'ਤੇ ਆਪਾਂ ਦਬਾਅ ਨਹੀਂ ਪਾ ਸਕਦੇ। ਹੁਣ ਜਿਵੇਂ ਮੈਨੂੰ ਕਹਿੰਦੇ ਆ ਵੀ ਸਾਰੇ ਕਹਿ ਦਿੰਦੇ ਆ ਵੀ ਭੈਣ ਆ ਤੇਰੀ, ਸਮਝਾ ਤੂੰ, ਐਂ ਕਰ ਹੈ ਨਾ। ਦੇਖੋ ਜੀ, ਮੈਂ ਤਾਂ ਹੁਣ ਇਸ ਚੀਜ਼ ਕੀ ਕਰ ਸਕਦੀ ਹਾਂ। ਹੁਣ ਜਿਵੇਂ ਭੈਣ ਮੇਰੇ ਨਾਲੋਂ ਵੱਡੀ ਆ ਹੈ ਨਾ, ਤਾਂ ਮੈਂ ਤਾਂ ਕੀ ਸਮਝਾ ਸਕਦੀ ਹਾਂ, ਉਹ ਭੈਣ ਨੂੰ ਆਪ ਨੂੰ ਪਤਾ ਹੀ ਹੈ ਸਾਰਾ ਹੈ ਨਾ ਵੀ ਕੀ ਕੀ ਕਰਨਾ ਕੀ ਨਹੀਂ ਕਰਨਾ, ਵੀ ਸਮਝਦਾਰ ਹੈ ਭੈਣ। ਤਾਂ ਬਾਕੀ ਜੀ ਆਪਾਂ ਤਾਂ ਉਹ ਆ ਹੈ ਨਾ, ਆਪਾਂ ਤਾਂ ਇੱਧਰ ਵੀ ਆਪਾਂ ਨੂੰ ਤਾਂ ਉਹੋ ਜਿਹੇ ਆ ਅਤੇ ਭੈਣ ਵੀ ਆਪਾਂ ਨੂੰ ਉਹੋ ਜਿਹੀ ਆ, ਸਾਰੇ ਇਹੋ ਜਿਹੇ ਇੱਕੋ ਜਿਹੇ ਆਪਾਂ ਨੂੰ ਤਾਂ। ਤਾਂ ਇਹ ਇਹੋ ਜਿਹੀ ਕੋਈ ਉਹ ਗੱਲ ਨਹੀਂ ਵੀ ਆਪਾਂ ਇੱਕ ਪਲੜਾ ਭਾਰੀ ਰੱਖੀਏ ਹੈ ਨਾ, ਨਾ ਆਪਾਂ ਨੂੰ ਸਾਰੇ ਇੱਕੋ ਜਿਹੇ ਆ। ਅਤੇ ਬਾਕੀ ਮੈਨੂੰ ਵੀ ਹੌਲੀ ਹੌਲੀ ਠੀਕ ਹੋ ਜੂ ਸਾਰਾ ਕੁਛ ਹੈ ਨਾ। ਅਤੇ ਬਸ ਧੀਆਂ ਦਾ ਫਿਕਰ ਹੈ ਜੀ ਜਿਹੜਾ ਹੈ ਨਾ, ਉਹ ਬਹੁਤ ਜ਼ਿਆਦਾ ਵੱਡੀ ਗੱਲ ਹੈ। ਅਤੇ ਬਸ ਵਾਹਿਗੁਰੂ ਅੱਗੇ ਮੈਂ ਤਾਂ ਇਹੀ ਅਰਦਾਸ ਕਰਦੀ ਹੁੰਦੀ ਹਾਂ ਕਿ ਵਾਹਿਗੁਰੂ, ਜਦੋਂ ਮੈਂ ਤੜਕੇ ਪਾਠ ਕਰਦੀ ਹਾਂ, ਵੀ ਜਲਦੀ ਤੋਂ ਜਲਦੀ ਸਾਰਾ ਕੁਛ ਠੀਕ ਕਰ ਦੇ ਹੈ ਨਾ, ਅਤੇ ਥੋੜ੍ਹੀ ਜਿਹੀ ਮੈਨੂੰ ਸਹਿਣ ਦੀ ਸ਼ਕਤੀ ਦੇ, ਵੀ ਊਂ ਤਾਂ ਬਹੁਤ ਹੈ ਮੇਰੇ 'ਚ ਸਹਿਣ ਸ਼ਕਤੀ, ਵੀ ਮੈਂ ਵੀ ਸਹਿ ਸਕਾਂ ਹੈ ਨਾ। ਕਹਿੰਦੇ ਹੁੰਦੇ ਆ, ਕਹਿਣ ਵਾਲਾ ਆਖਦੇ ਹੁੰਦੇ ਆ, ਕਹਿ ਜਾਂਦਾ ਹੁੰਦਾ, ਉਹ ਤਾਂ ਹਰੇਕ ਹੀ ਕਹਿ ਦਿੰਦਾ, ਪਰ ਵੱਡਾ ਉਹ ਹੁੰਦਾ ਜਿਹੜਾ ਸਹਿ ਜੇ ਹੈ ਨਾ। ਸਹਿਣ ਵਾਲਾ ਥੋੜ੍ਹਾ ਜਿਹਾ ਵੱਡਾ ਹੁੰਦਾ, ਕਿਉਂਕਿ ਚੁੱਪ ਚੁੱਪ ਭਲੀ ਹੁੰਦੀ ਹੈ ਜੀ, ਹਨਾ। ਚੁੱਪ ਹਰੇਕ ਮਸਲੇ ਦਾ, ਜੇ ਹਾਂ ਚੁੱਪ ਰਹਿ ਜੀ ਆਪਾਂ ਹੱਲ ਹੋ ਜਾਂਦਾ ਹੁੰਦਾ ਹਰੇਕ। ਚੁੱਪ ਚੰਗੀ ਹੁੰਦੀ ਹੈ ਕਹਿੰਦੇ ਕਿਤੇ, ਕਦੇ ਕਦੇ ਚੁੱਪ ਵੀ ਚੰਗੀ ਹੁੰਦੀ ਹੈ। ਤੇ ਬਾਕੀ ਆਪਦੇ ਪਰਿਵਾਰ ਨਾਲ ਹਨਾ ਬਹਿਸਬਾਜ਼ੀ ਕਰਕੇ ਉਹ ਕਰਕੇ ਆਪਾਂ ਕਿੱਥੇ ਜਾਵਾਂਗੇ ਜੀ, ਲੋਟ ਨਹੀਂ ਹਨਾ, ਐਂ ਲੋਟ ਨਹੀਂ ਆਉਂਦਾ। ਤੇ ਬਾਕੀ ਜਵਾਕ ਆਪਣੇ ਸਾਰਾ ਕੁਝ ਦੇਖ ਰਹੇ ਆ ਹਨਾ, ਜਿਵੇਂ ਦਾ ਆਪਾਂ ਆਪਦੇ ਪਰਿਵਾਰ 'ਚ ਵਿਚਰਦੇ ਆ ਉਹ ਦੇਖ ਰਹੇ ਆ ਹਨਾ, ਜਵਾਕਾਂ ਨੂੰ ਪਤਾ ਹੁੰਦਾ। ਤਾਂ ਇਹ ਜਵਾਕਾਂ ਤੇ ਇਸ ਚੀਜ਼ ਦਾ ਥੋੜ੍ਹਾ ਜਿਹਾ ਗਲਤ ਅਸਰ ਪੈਂਦਾ। ਇਸ ਲਈ ਮੈਂ ਚੁੱਪ ਹੀ ਹਾਂ, ਚੁੱਪ ਹੀ ਰਹਿੰਦੀ ਹੁੰਦੀ ਹਾਂ ਵੀ ਨਾ ਕਈ ਵਾਰੀ ਆਪਾਂ ਤੋਂ ਆਪਾਂ ਬੋਲ ਪੈਂਦੇ ਹਾਂ ਹਨਾ, ਫਿਰ ਉਹਦਾ ਨਹੀਂ ਹੁੰਦਾ, ਆਪਾਂ ਕੁਛ ਕਹਿਣਾ ਫਿਰ ਸਾਹਮਣੇ ਆਪਾਂ ਨੂੰ ਕੁਛ ਕਹਿਣਾ, ਫਿਰ ਆਪਾਂ ਕੁਛ ਕਹਿਣਾ, ਵੀ ਇਸ ਚੀਜ਼ ਦਾ ਕੋਈ ਹੱਲ ਨਹੀਂ, ਇਹ ਭੈੜਾ ਲੱਗਦਾ ਹਨਾ ਇਸ ਚੀਜ਼ ਦਾ, ਕਿਉਂਕਿ ਹੌਲੀ ਹੌਲੀ ਵੀ ਜਿਹੜਾ ਮਸਲੇ ਹੁੰਦੇ ਉਹ ਹੱਲ ਹੋ ਜਾਂਦੇ ਹੁੰਦੇ, ਪਰ ਜਿਹੜਾ ਆਖਦੇ ਹੁੰਦੇ ਮੂੰਹ 'ਚੋਂ ਜ਼ਬਾਨ 'ਚੋਂ ਨਿਕਲੇ ਸ਼ਬਦ ਹੁੰਦੇ ਆ ਜਿਹੜੇ, ਉਹ ਨਹੀਂ ਵਾਪਸ ਆਉਂਦੇ ਹੁੰਦੇ। ਤਾਂ ਇਸ ਲਈ ਚੁੱਪ ਭਲੀ ਹੁੰਦੀ ਆ ਹਨਾ। ਤੇ ਚੁੱਪ ਨਾਲ ਕਈ ਵਾਰੀ ਹਰੇਕ ਮਸਲੇ ਦਾ ਹੱਲ ਹੋ ਜਾਂਦਾ। ਹਰੇਕ ਥਾਂ ਆਖਦੇ ਹੁੰਦੇ ਆ ਵੀ ਪੂਰਾ ਨਹੀਂ ਆਈਦਾ ਹੁੰਦਾ, ਰੌਲਾ ਨਹੀਂ ਪਾਈਦਾ ਹੁੰਦਾ ਹਰੇਕ ਗੱਲ ਦਾ, ਤਾਂ ਹਰੇਕ ਚੀਜ਼ ਦਾ ਹੱਲ ਹੌਲੀ ਹੌਲੀ ਹੋ ਜੂਗਾ ਜੀ ਹਨਾ। ਤੇ ਲਓ ਜੀ ਆਪਾਂ ਦੁੱਧ ਪਾਏ ਅੱਗੇ ਚਾਹ ਦੇ ਵਿੱਚ। ਤੇ ਆਹ ਚਾਦਰ ਹੁਣ ਰੋਟੀ ਖਾਧੀ ਸੀਗੀ, ਚਾਦਰ ਥੋੜ੍ਹੀ ਸੈੱਟ ਕਰਦੀ ਹਾਂ ਤੇ ਚਾਹ 'ਚ ਦੁੱਧ ਪਾ ਕੇ ਪੁਣ ਕੇ ਚਾਹ, ਫੇਰ ਆਪਾਂ ਬਸ ਫਿਰ ਆਪਾਂ ਵਿਹਲੇ ਆ, ਬੈੱਡ ਬੁੱਡ ਸਾਫ਼ ਕਰਦੇ ਹਾਂ। ਆਟੇ ਵਾਲਾ ਗੱਟਾ ਮੈਂ ਝਾੜਿਆ ਨਹੀਂ, ਇੱਥੇ ਹੀ ਰੱਖ ਲਿਆ, ਕਿਉਂਕਿ ਜੇ ਹੁਣ ਮੈਂ ਕਿਹਾ ਝਾੜੂੰਗੀ ਤਾਂ ਨਾ ਉੱਥੇ ਫਿਰ ਕੀੜੇ ਕੀੜੇ ਆ ਜਾਂਦੇ ਆ ਜੀ ਖੁਰਨੀਆਂ ਦੇ ਵਿੱਚ, ਤਾਂ ਫਿਰ ਤਾਂ ਕਰਕੇ ਮੈਂ ਕਿਹਾ ਫਿਰ ਖੁਰਨੀਆਂ 'ਚ ਨੀਰਾ ਚਾਰਾ ਪਿਆ ਗਾ, ਫਿਰ ਕੀੜੇ ਆ ਜਾਣਗੇ, ਫਿਰ ਐਵੇਂ ਉਹ ਤੂੜੀ ਜਿਹੀ ਸਿੱਟਣੀ ਪਊਗੀ। ਤੇ ਮੈਂ ਕਿਹਾ ਜਦੋਂ ਪਸ਼ੂ ਬੰਨ੍ਹਤੇ ਨਾ ਉਦੋਂ ਝਾੜੂੰਗੀ ਇਹਨੂੰ, ਫਿਰ ਝਾੜ ਸਮਾਰ ਕੇ ਰੱਖ ਲਾਂਗੇ। ਤੇ ਉਹ ਤਾਂ ਮੈਂ ਪਰਸੋਂ ਪਰਸੋਂ ਦੀ ਕਹੀ ਜਾਂਦੀ ਹਾਂ, ਮੈਂ ਕਿਹਾ ਮੈਂ ਆਟਾ ਪਾਉਣਾ, ਆਟਾ ਪਾਉਣਾ। ਕੱਲ੍ਹ ਮੈਨੂੰ ਪਰਸੋਂ ਵੀ ਜ਼ੁਕਾਮ ਸੀ ਥੋੜ੍ਹਾ ਥੋੜ੍ਹਾ, ਕੱਲ੍ਹ ਜ਼ਿਆਦਾ ਹੀ ਹੋ ਗਿਆ ਫਿਰ। ਕੱਲ੍ਹ ਤਾਂ ਸ਼ਾਮ ਨੂੰ ਵੀ ਆਟਾ ਉਟਾ ਗੁੰਨਿਆ ਤਾਂ ਵੀ ਛਿੱਕਾਂ ਲੱਗ ਗਈਆਂ। ਤੇ ਥੋੜ੍ਹਾ ਜਿਹਾ ਮੇਰਾ ਜ਼ੁਕਾਮ ਜੀ, ਸਾਡੇ ਤਿੰਨਾਂ ਭੈਣ ਭਰਾਵਾਂ ਦਾ ਹੈ ਤਾਂ ਭੈੜਾ ਹੀ ਜ਼ੁਕਾਮ, ਤੇ ਬਸ ਉਹ ਹੋ ਜਾਂਦੇ। ਚਲੋ ਜੀ, ਅੱਜ ਵਾਲਾ ਛੋਟਾ ਜਿਹਾ ਬਲੌਗ ਆਪਾਂ ਇੱਥੇ ਹੀ ਐਂਡ ਕਰਾਂਗੇ ਹਨਾ ਬਲੌਗ ਦਾ। ਬਸ ਥੋੜ੍ਹਾ ਜਿਹਾ ਭੈਣ ਭਰਾ ਹਨਾ, ਬਾਕੀ ਜੀ ਭੈਣ ਭਰਾ ਬਹੁਤ ਜ਼ਿਆਦਾ ਹਨਾ ਮੇਰੇ, ਮੈਂ ਉਹਦੇ ਵੀਡੀਓ ਬਣਾਈ ਜਿਹੜੀ ਵੀ ਫੋਨ ਕਰਕੇ ਮੈਸੇਜ ਕਰਕੇ ਵੀ ਭੈਣ ਭਰਾ ਵੀ ਮੈਨੂੰ ਨਾ ਪੁੱਛੋ ਹਨਾ, ਤੇ ਸਾਰੇ ਭੈਣਾਂ ਨੇ ਬਹੁਤ ਸਮਝਿਆ ਹਨਾ, ਸਪੋਰਟ ਕਰਿਆ, ਕਿਉਂਕਿ ਪਤਾ ਹੈ ਜੀ ਸਾਰਿਆਂ ਨੂੰ ਹਨਾ, ਸਮਝ ਜਾਂਦੇ ਆ ਸਾਰੇ ਵੀ ਹਾਂ ਵੀ ਇੱਕ ਤਾਂ ਬੰਦਾ ਊਂ ਦੁਖੀ ਹੁੰਦਾ ਹਨਾ, ਇੱਕ ਆਪਾਂ ਵੀ ਸਾਰਿਆਂ ਦਾ ਫੋਨ ਆਉਂਦਾ, ਚਲੋ ਤੁਹਾਨੂੰ ਵੀ ਫਿਕਰ ਹੁੰਦਾ ਭੈਣਾਂ ਨੂੰ, ਫਿਰ ਵੀ ਰਿਪੀਟ ਕਰਨੀ, ਉਹੀ ਗੱਲ ਰਿਪੀਟ ਕਰਨੀ ਥੋੜ੍ਹੀ ਜਿਹੀ ਮੁਸ਼ਕਲ ਹੋ ਜਾਂਦੀ ਹੈ। ਬਾਕੀ ਆਪਦਾ ਵੀ ਪਰਿਵਾਰ ਆ ਜੀ ਹਨਾ, ਜ਼ਿੰਦਗੀ ਆਪਦੀ ਵੀ ਜ਼ਿੰਦਗੀ ਆ ਹਨਾ, ਆਪਾਂ ਵੀ ਸਾਰੇ ਪਾਸੇ ਆਪਾਂ ਨੂੰ ਸੋਚ ਸਮਝ ਕੇ ਗੱਲ ਕਰਨੀ ਪੈਂਦੀ ਹੈ, ਸੋਚ ਸਮਝ ਕੇ ਚੱਲਣਾ ਪੈਂਦਾ। ਤਾਂ ਕਿਉਂਕਿ ਆਂਹਦੇ ਹੁੰਦੇ ਆ ਅੜਵਾਈ ਜਿਹੜੀ ਆਪਣੀ ਹੁੰਦੀ ਆ, ਅੜਵਾਈਆਂ ਨਾਲ ਰਿਸ਼ਤੇ ਨਹੀਂ ਨਿਭਦੇ ਹੁੰਦੇ। ਥੋੜ੍ਹਾ ਜਿਹਾ ਸਹਿਜ ਹੁੰਦਾ ਜਿਹੜਾ, ਸਹਿਜ ਮਤਾ ਥੋੜ੍ਹਾ ਜਿਹਾ ਰੱਖਣਾ ਪੈਂਦਾ ਹੈ ਨਾ, ਸੋਚ ਸਮਝ ਕੇ ਕਰਨਾ, ਕਿਉਂਕਿ ਇਹ ਆਪਦਾ ਪਰਿਵਾਰ ਹੈ ਜੀ। ਜੇ ਆਪਾਂ ਬੋਲਾਂਗੇ ਹੈ ਨਾ, ਆਂਢ ਗੁਆਂਢ ਆ, ਸੁੱਖ ਨਾਲ ਵੀ ਆਸੇ ਪਾਸੇ ਘਰ ਹੈ ਹੈ ਨਾ, ਜਲੂਸ ਆਪਦਾ ਕੱਢਣਾ ਸਹੀ ਨਹੀਂ ਹੁੰਦਾ ਇਹ, ਕਿਉਂਕਿ ਆਪਦਾ ਹੀ ਪਰਿਵਾਰ ਹੈ ਜੀ ਇਹ। ਇਹਨਾਂ ਨੇ ਜਿੱਥੇ ਆ ਜਾਂਦੇ ਆ ਦੁੱਖ ਸੁੱਖ ਦੇ ਵਿੱਚ ਇਹਨਾਂ ਨੇ ਖੜ੍ਹਨਾ, ਇਹਨਾਂ ਨੇ ਹੀ ਖੜ੍ਹਨਾ ਗਾ, ਹੋਰ ਕੋਈ ਨਹੀਂ ਖੜ੍ਹਦਾ। ਤਾਂ ਇਸ ਚੀਜ਼ ਨੂੰ ਸਾਰੇ ਭੈਣ ਭਰਾ ਥੋੜ੍ਹਾ ਜਿਹਾ ਵੀ ਸੋਚ ਸਮਝ ਕੇ ਹੈ ਨਾ, ਜੇ ਕੋਈ ਵੀ ਆਪਦੇ ਘਰ ਪਰਿਵਾਰ 'ਚ ਗੱਲ ਹੁੰਦੀ ਹੈ, ਘਰ ਪਰਿਵਾਰ 'ਚ ਹੀ ਰੱਖੇ ਜੀ, ਕਿਸੇ ਤੀਜੇ ਬੰਦੇ ਤੀਕਰ ਗੱਲ ਨਾ ਉਹ ਕਰੇ। ਚਲੋ ਭੈਣ ਦਾ ਵੀ ਜਿਹੜਾ ਹੋਇਆ ਹੈ ਨਾ, ਉਹ ਵੀ ਭੈਣ ਦੀ ਵੀ ਮਜਬੂਰੀ ਆ ਹੈ ਨਾ, ਆਪਾਂ ਸਮਝਦੇ ਹਾਂ। ਤੇ ਚਲੋ ਬਸ ਆਪਾਂ ਤਾਂ ਹੀ ਕਹਿੰਦੇ ਆ ਵੀ ਵਾਹਿਗੁਰੂ ਕਰੇ ਜਲਦੀ ਤੋਂ ਜਲਦੀ ਭੈਣ ਵਾਲੇ ਮਸਲੇ ਦਾ ਹੱਲ ਹੋਵੇ, ਆਪਦੀਆਂ ਧੀਆਂ ਕੋਲੇ ਆਵੇ, ਕਿਉਂਕਿ ਧੀਆਂ ਮੁਟਿਆਰਾਂ ਜੀ ਹੈ ਨਾ, ਮੁਟਿਆਰ ਹੋ ਰਹੀ ਆ ਵੱਡੀ ਪ੍ਰੀਤ ਆਪਣੀ, ਤਾਂ ਐਂ ਧੀਆਂ ਨੂੰ ਛੱਡਣਾ ਹੈ ਨਾ ਵੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਵੀ ਹੈ ਤਾਂ ਥੋੜ੍ਹਾ ਜਿਹਾ ਔਖਾ ਹੈ ਨਾ, ਕਿਉਂਕਿ ਟਾਈਮ ਅੱਜ ਕੱਲ੍ਹ ਦਾ ਬਹੁਤ ਜ਼ਿਆਦਾ ਖਰਾਬ ਆ। ਚਲੋ ਜੀ, ਬਸ ਚਾਹ ਚੂਹ ਪੁਣ ਲਈਏ ਆਪਾਂ ਤੇ ਮਿਲਾਂਗੇ ਆਪਾਂ ਤੁਹਾਨੂੰ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਦਾ ਵੀਡੀਓ ਨੂੰ ਫੁੱਲ ਵਾਚ ਕਰਨ ਲਈ ਧੰਨਵਾਦ ਜੀ। ਤੇ ਇਸੇ ਤਰ੍ਹਾਂ ਆਪਣੇ ਚੈਨਲ ਦੇ ਨਾਲ ਸਾਰੇ ਜਣੇ ਸਪੋਰਟ ਬਣਾ ਕੇ ਰੱਖੋ ਜੀ, ਕਿਉਂਕਿ ਤੁਹਾਡੇ ਸਾਰਿਆਂ ਦੇ ਸਪੋਰਟ ਦੇ ਨਾਲ ਹੀ ਆ ਜੀ ਆਪਾਂ ਤਾਂ। ਬਾਕੀ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਸਮਝਿਆ ਜੀ। ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।